ਮਾਝ ਮਹੱਲਾ ਪੰਜਵਾ। ਕੌਣ ਸੋ ਮੁਕਤਾ, ਕੌਣ ਸੋ ਜੁਗਤਾ,
ਪਹਿਲਾ ਪ੍ਰਸ਼ਨ ਸਿੱਧਾ ਨਾ ਕਿ ਮਹਾਰਾਜ ਮੁਕਤ ਪੁਰਖ ਕੌਣ ਹੈ ਦੁਨੀਆ 'ਚ, ਕਿਰਪਾ ਕਰਕੇ ਦੱਸੋ ਆਪ।
ਕੌਣ ਸੋ ਜੁਗਤਾ,
ਤੇ ਜੁਗਤਾ ਜੁੜਿਆ ਹੋਇਆ ਕੌਣ ਹੈ ਸੱਚੇ ਪਾਤਸ਼ਾਹ ਪਰਮੇਸ਼ਰ 'ਚ? ਗਿਆਨ ਦੀ ਜੁਗਤ ਵਾਲਾ ਕੌਣ ਹੈ? ਜੋਗ ਦੀ ਜੁਗਤ ਵਾਲਾ ਕੌਣ ਹੈ? ਅਤੇ ਜੁਗਾਂ ਜੁਗਾਂ 'ਚ ਕੌਣ ਜੁੜਿਆ ਹੋਇਆ ਜਾਣਦਾ ਹੈ?
ਕੌਣ ਸੋ ਗਿਆਨੀ,
ਅਤੇ ਗਿਆਨੀ ਤਾਂ ਬਥੇਰੇ, ਪਦਾਰਥ ਗਿਆਨੀ ਤਾਂ ਬਥੇਰੇ ਹੈ, ਅਤੇ ਕੌਣ ਸੁਗਿਆਨੀ, ਸ੍ਰੇਸ਼ਟ ਸਰੂਪ ਦਾ ਗਿਆਨੀ ਕੌਣ ਹੈ ਜੀ? ਕਿਰਪਾ ਕਰਕੇ ਦੱਸੋ।
ਕੌਣ ਸੋ ਬਖਤਾ,
ਅਤੇ ਕੌਣ ਮਹਾਰਾਜ ਵਕਤਾ ਬਕਤਬ ਕਰਨ ਵਾਲਾ ਤਤਵੇਤਾ, ਜੋ ਬ੍ਰਹਮ ਸਰੂਪੀ ਬ੍ਰਹਮ ਲੇਸ਼ ਰੂਪ ਵਕਤਾ, ਉਹ ਕੌਣ ਹੈ?
ਕੌਣ ਸੋ ਬਿਰਹੀ,
ਅਤੇ ਗ੍ਰਸਤੀ ਮਹਾਰਾਜ ਸੰਸਾਰ ਵਿੱਚ ਕੌਣ ਹੈ?
ਕੌਣ ਉਦਾਸੀ,
ਅਤੇ ਉਦਾਸ ਰਹਿਣ ਵਾਲਾ ਸੰਸਾਰ ਤੋਂ ਕੌਣ ਹੈ? ਉਹਦੇ ਵੀ ਲੱਖਣ ਕਰੋ ਆਪ।
ਕੌਣ ਸੋ ਕੀਮਤ ਪਾਏ ਜੀਉ।
ਉਹ ਕੌਣ ਪੁਰਖ ਹੈ ਜਿਹੜਾ ਪਰਮੇਸ਼ਰ ਦੀ ਕੀਮਤ ਨੂੰ ਪਾ ਸਕੇ? ਇਹ ਵੀ ਕਿਰਪਾ ਕਰਕੇ ਫਰਮਾਓ।
ਕਿਨ ਬਿਧ ਬਾਧਾ,
ਇਹ ਜੀਵ ਮਹਾਰਾਜ ਕਿਹੜੇ ਤਰੀਕੇ ਨਾਲ ਬੱਝ ਗਿਆ ਹੈ?
ਕਿਨ ਬਿਧ ਛੂਟਾ,
ਇਹ ਕਿਸ ਤਰੀਕੇ ਨਾਲ ਛੁਟਕਾਰਾ ਪਾਇਆ ਇਸ ਨੇ?
ਕਿਨ ਬਿਧ ਆਵਣ ਜਾਵਣ ਟੂਟਾ।
ਕਿਹੜੇ ਤਰੀਕੇ ਨਾਲ ਆਉਣਾ ਜਾਣਾ ਬਣਿਆ ਰਿਹਾ ਤੇ ਕਿਸ ਬਲ ਕਰਕੇ ਮਾਰਿਆ ਆਉਣਾ ਜਾਣਾ ਟੁੱਟਿਆ ਨਿਵਰਤ ਹੋਇਆ ਹੈ?
ਕੌਣ ਕਰਮ ਕੌਣ ਨਿਹਕਰਮ,
ਸਮਾਨ ਕਰਮ ਕਿਹੜੇ ਹਨ ਸੱਚੇ ਪਾਤਸ਼ਾਹ? ਇਹ ਜਿਹੜੇ ਆਪਣੇ ਸਕਾਮ ਕਰਮ ਕਾਮਨਾ ਦੇ ਸਹਿਤ ਜਿਹੜੇ ਕਰਮ ਕੀਤੇ ਜਾਂਦੇ ਉਹ ਕਿਹੜੇ ਹਨਗੇ? ਤੇ ਨਿਹਕਰਮਾ ਕਰਮਾਂ ਦੇ ਫਲ ਦੀ ਇੱਛਾ ਤੋਂ ਰਹਿਤ ਨਿਸ਼ਕਾਮੀ ਕੌਣ ਹੈ?
ਕੌਣ ਸੋ ਕਹੈ ਕਹਾਏ ਜੀਉ।
ਇਸ ਗੱਲ ਨੂੰ ਕੌਣ ਮਾਰਾ ਕਹਿੰਦਾ ਹੈ ਤੇ ਕਿਸ ਸਿੱਖ ਦੇ ਅਧਿਕਾਰੀ ਦੇ ਪਾਸੋਂ ਕਹਾਉਂਦੇ ਹਨ ਜੀ?
ਕੌਣ ਸੋ ਸੁਖੀਆ,
ਸ੍ਰੇਸ਼ਟ ਸੁਖ ਵਾਲਾ ਦੁਨੀਆ ਸੁਖ ਤਾਂ ਸਾਰੀ ਭਾਲਦੀ ਹੈ। ਜੋ ਵੇਖੀਏ ਫੋਲ ਕੇ, ਨਾ ਮਾਲ 'ਚ ਸੁੱਖ ਹੈ, ਨਾ ਬਗੀਚਿਆਂ 'ਚ ਸੁੱਖ ਹੈ, ਨਾ ਮਕਾਨਾਂ 'ਚ ਸੁੱਖ ਹੈ, ਨਾ ਪ੍ਰਭੁਤਾ 'ਚ ਸੁੱਖ ਹੈ, ਨਾ ਰਾਜ ਸੁੱਖ ਹੈ ਤੇ ਨਾ ਵਡਿਆਈਆਂ 'ਚ ਸੁੱਖ ਹੈ। ਇਸ ਪ੍ਰਕਾਰ ਕਿਸੇ ਪ੍ਰਕਾਰ ਸੁੱਖ ਨਹੀਂ ਵੇਖੀਦਾ, ਦੁਖੀ ਵੇਖੀਦੇ ਹੈ। ਸ੍ਰੇਸ਼ਟ ਸੁਖੀ ਕੌਣ ਆਤਮਾਨੰਦ ਨੂੰ ਪਾ ਕੇ ਕੌਣ ਸੁਖੀ ਹੈ ਜੀ? ਕਿਰਪਾ ਕਰਕੇ ਦੱਸੋ।
ਕੌਣ ਸੋ ਦੁਖੀਆ,
ਤੇ ਦੁਖੀ ਕੌਣ ਹੈ ਦੁਨੀਆ ਦੇ ਵਿੱਚ? ਭਾਵੇਂ ਸਾਰੀ ਦੁਨੀਆ ਦੁਖੀ ਹੈ, ਭਲੀ ਪ੍ਰਕਾਰ ਜਿਹੜਾ ਦੁੱਖ ਭੋਗਦਾ ਜੰਮਦਾ ਮਰਦਾ ਕੌਣ ਹੈ ਉਹ?
ਕੌਣ ਸੋ ਸਨਮੁਖ,
ਤੇ ਸਨਮੁਖ ਮਹਾਰਾਜ ਦੇ ਰਹਿਣ ਵਾਲਾ ਕੌਣ ਹੈ ਜਿਹੜਾ ਹਰ ਵਕਤ ਸਾਵਧਾਨ ਇਕਾਗਰ ਚਿੱਤ ਰੱਖ ਕੇ ਮਹਾਰਾਜ ਦੇ ਸਨਮੁਖ ਜੁੜਿਆ ਰਹੇ, ਇਹੋ ਜਿਹਾ ਕੌਣ ਹੈ?
ਕੌਣ ਵੇਮੁਖੀਆ।
ਤੇ ਬੇਮੁਖ ਸੱਚੇ ਪਾਤਸ਼ਾਹ ਕੌਣ ਹੈ? ਉਹਦੇ ਵੀ ਲੱਖਣ ਕਰਕੇ ਦੱਸੋ ਆਪ।
ਕਿਨ ਬਿਧ ਮਿਲੀਐ,
ਤੇ ਕਿਹੜਾ ਤਰੀਕਾ ਹੈ ਪਰਮੇਸ਼ਰ ਦੇ ਨਾਲ ਜਿਵੇਂ ਮਿਲਿਆ ਜਾਵੇ, ਤੇ ਕਿਹੜਾ ਤਰੀਕਾ ਜਿਸ ਕਰਕੇ ਪਰਮੇਸ਼ਰ ਨਾਲੋਂ ਵਿਛੜ ਗਿਆ ਹੈ?
ਕਿਨ ਬਿਧ ਵਿਛਰੈ। ਇਹ ਬਿਧ ਕੌਣ ਪ੍ਰਗਟਾਏ ਜੀਉ।
ਹੇ ਮਹਾਰਾਜ, ਇਸ ਵਿਧੀ ਨੂੰ ਆਪ ਤੋਂ ਬਿਨਾਂ ਕੌਣ ਪ੍ਰਗਟ ਕਰੇ? ਤੁਸੀਂ ਪ੍ਰਗਟ ਕਰਕੇ ਦੱਸੋ ਜੀ।
ਕੌਣ ਸੋ ਅੱਖਰ ਜਿਤ ਧਾਵਤ ਰਹਤਾ,
ਅਗਲਾ ਪ੍ਰਸ਼ਨ ਕਰਦੇ, ਅੱਖਰ ਉਹ ਉਪਦੇਸ਼ ਮੰਤਰ ਕਿਹੜਾ ਹੈ ਜਿਹਦੇ ਕਰਕੇ ਮਨ ਦੌੜਦਾ ਜਿਹੜਾ ਭਟਕਦਾ ਫਿਰਦਾ ਵਾਸਨਾ ਕਰਕੇ, ਜੰਮਣ ਮਰਨ ਦੀਆਂ ਜੂਨਾਂ 'ਚ ਧਾਉਂਦਾ ਫਿਰਦਾ, ਇਹ ਤੋਂ ਰਹਿਤ ਹੋ ਜਾਵੇ। ਉਹ ਕਿਹੜਾ ਅੱਖਰ ਹੈ? ਉਪਦੇਸ਼ ਮੰਤਰ ਹੈ।
ਕੌਣ ਉਪਦੇਸ਼ ਜਿਤ ਦੁਖ ਸੁਖ ਸਮ ਸਹਿਤਾ।
ਅਤੇ ਕਿਹੜਾ ਉਪਦੇਸ਼ ਹੈ, ਸਿੱਖਿਆ ਹੈ, ਜਿਸ ਵਿੱਚ ਦੁੱਖ ਸੁੱਖ ਵਿੱਚ ਇੱਕੋ ਜਿਹੀ ਬਿਰਤੀ ਹੋ ਕੇ ਸਹਾਰੇ। ਇਹੋ ਜਿਹਾ ਮੰਤਰ ਗੁਰਦੀਖਿਆ ਰੂਪ ਕਿਹੜਾ ਹੈ? ਇਹ ਉਪਦੇਸ਼ ਕਿਹੜਾ ਹੈ ਖੁੱਲ੍ਹੇ ਪ੍ਰਚਾਰ ਵਾਲਾ, ਜਿਸ ਕਰਕੇ ਦੁੱਖ ਸੁੱਖ ਸਮਾਨ ਬਿਰਤੀ ਨੂੰ ਕਰਕੇ ਸਹਾਰੇ ਦੇ ਸਹਿਤ ਰਵੇ।
ਕੌਣ ਸੋ ਚਾਲ ਜਿਤ ਪਾਰ ਬ੍ਰਹਮ ਧਿਆਏ।
ਉਹ ਕਿਹੜੀ ਚਾਲੀ ਮਰਜ਼ਾਦਾ ਹੈ ਜਿਸ ਕਰਕੇ ਪਾਰਬ੍ਰਹਮ ਪਰਮੇਸ਼ਰ ਨੂੰ ਧਿਆਇਆ ਜਾਵੇ?
ਕਿਨ ਬਿਧ ਕੀਰਤਨ ਗਾਏ ਜੀਉ।
ਤੇ ਕਿਹੜਾ ਤਰੀਕਾ ਹੈ ਕਿ ਪਰਮੇਸ਼ਰ ਦਾ ਕੀਰਤਨ ਗਾਇਆ ਜਾਵੇ?
ਗੁਰਮੁਖ ਮੁਕਤਾ ਗੁਰਮੁਖ ਜੁਗਤਾ।
ਉੱਤਰ ਦੇਣ ਲੱਗੇ ਹੁਣ ਮਹਾਰਾਜ ਸਾਹਿਬ, ਇਹ ਸਿੱਧੋ ਸੁਣੋ, ਸਾਡੇ ਜਿਹੜੇ ਪ੍ਰਸ਼ਨ ਇਹ ਵੀ ਚੌਂ ਪੌੜੀਆਂ 'ਚ ਅਸੀਂ ਗ੍ਰਹਿਣ ਕੀਤੇ ਹਨ ਪ੍ਰਸ਼ਨ ਰੂਪ ਕਰਕੇ। ਹੁਣ ਇਹਨਾਂ ਦੇ ਉੱਤਰ ਅਸੀਂ ਦੱਸੋ ਦੱਸਦੇ ਹਾਂ, ਸੁਣੋ ਆਪ ਇੱਕ ਚਿੱਤ ਹੋ ਕੇ।
ਗੁਰਮੁਖ ਮੁਕਤਾ ਗੁਰਮੁਖ ਜੁਗਤਾ।
ਜਿਹੜੇ ਗੁਰਾਂ ਦੁਆਰਾ ਪ੍ਰਾਪਤ ਹੋਏ ਨਾ, ਪ੍ਰਾਪਤ ਹੋਏ ਗੁਰਸਿੱਖ, ਜਿਨ੍ਹਾਂ ਨੂੰ ਦੁਖੀ ਵੇਖ ਕੇ ਕਰੁਣਾ ਫੁਰਦੀ ਹੈ, ਸੁਖੀ ਵੇਖ ਕੇ ਮੈਤਰੀ ਭਾਵ ਕਰਦੇ ਹਨ ਅਤੇ ਕਿਸੇ ਦੀ ਪ੍ਰਭੁਤਾ ਵੇਖ ਕੇ ਸੜਦੇ ਨਹੀਂ, ਮੋਤਾ ਪ੍ਰਸੰਨ ਹੁੰਦੇ ਹੈ। ਜਿਹੜਾ ਨਾਮ ਮੰਨਣ ਵਾਲਾ ਨੂੰ ਉਪਦੇਸ਼ ਦਾ ਹੱਠ ਨਹੀਂ ਕਰਦੇ, ਸਮਝਦੇ ਆ ਕਿ ਜਦੋਂ ਇਹਦੇ ਭਾਗ ਹੋਣਗੇ ਉਸ ਵੇਲੇ ਆਪੇ ਉਪਦੇਸ਼ ਧਾਰ ਲਏਗਾ। ਕਿਉਂ? ਜਿਨ੍ਹਾਂ ਦੇ ਅੰਦਰ ਕਰੁਣਾ, ਮੈਤਰੀ, ਮੋਤਾ ਉਪੇਖਿਆ ਇਹ ਗੁਣ ਵਸਦੇ ਹੈ, ਐਸੇ ਸਰਧਾ ਵਾਲੇ ਜਿਹੜੇ ਗੁਰਮੁਖ ਪੁਰਖ ਹਨਗੇ ਜੀਵਨ ਮੁਕਤ,
ਗੁਰਮੁਖ ਮੁਕਤਾ
ਉਹ ਗੁਰਮੁਖ ਮੁਕਤ ਹੈ ਗੁਰਾਂ ਦੁਆਰਾ ਜੋ ਵਰੋਸਾਏ ਹਨ। ਰੋਮ ਰੋਮ ਹਰ ਧਿਆਉਣ ਵਾਲੇ, ਬੈਰ ਵਿਰੋਧ ਗਵਾਉਣ ਵਾਲੇ, ਉਹ ਮੁਕਤ ਹਨ ਗੁਰਮੁਖ।
ਗੁਰਮੁਖ ਜੁਗਤਾ।
ਤੇ ਜੁੜੇ ਹੋਏ ਵੀ ਗੁਰਮੁਖ ਹੈ ਪਰਮੇਸ਼ਰ 'ਚ। ਗੁਰਮੁਖਾਂ ਦੀ ਸੰਗਤ ਹੀ ਜੁੜਨ ਦਾ ਤਰੀਕਾ ਹੈ। ਗੁਰਮੁਖਾਂ ਦੇ ਪਾਸ ਹੀ ਜੀਵਨ ਮੁਕਤੀ ਦੀਆਂ ਜੁਗਤੀਆਂ ਹਨਗੀਆਂ। ਇਸ ਪ੍ਰਕਾਰ ਗੁਰਮੁਖੀ ਬ੍ਰਹਮ ਵਿੱਚ ਲਿਵ ਲਾ ਕੇ ਜੁੜੇ ਹੋਏ ਹਨ।
ਗੁਰਮੁਖ ਗਿਆਨੀ ਗੁਰਮੁਖ ਬਗਤਾ।
ਅਤੇ ਗੁਰਮੁਖੀ ਬ੍ਰਹਮ ਗਿਆਨੀ ਹਨ ਤੇ ਗੁਰਮੁਖੀ ਤੱਤਵੇਤੇ ਹੋ ਕੇ ਬਕਤਬ ਕਰਨ ਵਾਲੇ ਹਨ। ਸਰੂਪ ਦੇ ਲੱਖਣ ਸ਼ਕਤੀ ਬਿਰਤੀ ਕਰਕੇ ਜੇ ਸਰੂਪ ਨਹੀਂ ਕਿਹਾ ਜਾਂਦਾ, ਉਹ ਲੱਖਣਾਂ ਬਿਰਤੀ ਕਰਕੇ ਵਕਤਬ ਕਰਕੇ ਕਥਨ ਕਰਦੇ ਹਨ।
ਧੰਨ ਗਿਰਹੀ ਉਦਾਸੀ ਗੁਰਮੁਖ।
ਗੁਰਮੁਖ ਜੇ ਗ੍ਰਸਤ ਵਿੱਚ ਹੈ ਤਾਂ ਵੀ ਜਿਵੇਂ ਜਨਕ ਵਿਦੇਹੀ ਸੀ, ਇਸ ਪ੍ਰਕਾਰ ਜੇ ਗ੍ਰਸਤੀ ਹੈ ਤਾਂ ਵੀ ਗੁਰਮੁਖ ਹੀ ਧੰਨ ਹੈ, ਅਤੇ ਜੇ ਉਦਾਸ ਰਹਿੰਦੇ ਸੰਸਾਰ ਤੋਂ ਤਾਂ ਵੀ ਗੁਰਮੁਖ ਹੀ ਹੈ, ਜਿਹੜੇ ਧੰਨਤਾ ਦੇ ਯੋਗ ਹਨ। ਗ੍ਰਸਤ ਵਿੱਚ ਰਹਿ ਕੇ ਉਦਾਸ ਰਹਿਣ ਵਾਲੇ ਗੁਰਮੁਖ ਧੰਨਤਾ ਦੇ ਯੋਗ ਹੈ। ਧੰਨ ਗਿਰਹੀ, ਧੰਨ ਹੈ ਗ੍ਰਹਿ ਜਿਨ੍ਹਾਂ ਦੀ ਸ਼ਾਂਤੀ ਰੂਪ ਇਸਤਰੀ ਹੈ ਅਤੇ ਸੰਤੋਖ ਰੂਪੀ ਜਿਸ ਦਾ ਪਿਤਾ ਹੈ, ਖਿਮਾ ਰੂਪੀ ਜਿਸ ਦੀ ਮਾਤਾ ਹੈ, ਗਿਆਨ ਰੂਪੀ ਜਿਹਦਾ ਪੁੱਤਰ ਹੈ। ਇਹੋ ਜਿਹਾ ਗ੍ਰਸਤੀ ਵੀ ਧੰਨਤਾ ਦੇ ਯੋਗ ਗੁਰਮੁਖ
ਉਦਾਸੀ ਗੁਰਮੁਖ,
ਜਿਨ੍ਹਾਂ ਨੂੰ ਤ੍ਰਿਸ਼ਨਾ ਰੂਪੀ ਚੰਡਾਲਣੀ ਛੱਡ ਦਿੱਤੀ ਹੈ ਅਤੇ ਜਿਨ੍ਹਾਂ ਨੂੰ ਦੁਬਿਧਾ ਰੂਪੀ ਕੁੜੀ ਨੂੰ ਦੂਰ ਕਰ ਦਿੱਤਾ ਹੈ, ਜਿਨ੍ਹਾਂ ਨੂੰ ਧੀਰਜ ਰੂਪੀ ਸਾਧ ਸੰਗਤ ਜੀ ਇਸ ਪ੍ਰਕਾਰ ਖੋਟੇ ਪਦਾਰਥਾਂ ਦਾ ਜਿਹੜਾ ਸੁਭਾਅ ਸੀ, ਇਹ ਕੁਸੰਗਤ ਰਾਗ ਦਾ ਪੁੱਤਰਾਂ ਦਾ ਤਿਆਗ ਕਰਤਾ, ਐਸਾ ਉਦਾਸੀਨ ਜਿਹੜੇ ਉਦਾਸੀ ਹੈ ਉਹ ਵੀ ਧੰਨਤਾ ਦੇ ਯੋਗ ਹਨ।
ਗੁਰਮੁਖ ਕੀਮਤ ਪਾਏ ਜੀਉ।
ਅਤੇ ਗੁਰਮੁਖ ਦਰਜੇ ਨੂੰ ਪ੍ਰਾਪਤ ਜਿਹੜੇ ਹੋਏ ਉਹ ਹੀ ਬ੍ਰਹਮ ਸਰੂਪ ਦੀ ਕੀਮਤ ਨੂੰ ਪਾਉਣ ਵਾਲੇ ਹਨ। ਹੇ ਪਿਆਰੇ ਜੀ,
ਹਉ ਮੈਂ ਬਾਧਾ ਗੁਰਮੁਖ ਛੂਟਾ,
ਇਹ ਵੱਧ ਕਿਵੇਂ ਗਿਆ? ਕਹਿੰਦੇ ਹਉਮੈ ਕਰਕੇ ਮੈਂ ਦੇਹ ਹਾਂ, ਮੇਰੀ ਦੇਹ ਹੈ, ਇਸ ਪ੍ਰਕਾਰ ਮੈਂ ਕਾਰਨ ਦੇਹ ਹਾਂ, ਮੈਂ ਸੂਖਮ ਦੇਹ ਹਾਂ। ਕਾਰਨ ਦੇਹ ਦੇ ਵਿੱਚ ਤਾਂ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਬੱਝੇ ਹੋਏ ਹੈ, ਸੂਖਮ ਦੇਹਾਂ 'ਚ 33 ਕਰੋੜ ਦੇਵਤਾ ਬੱਝੇ ਹੋਏ ਹਨ, ਸਥੂਲ ਦੇਹ ਦੀ ਹੰਗ ਤੱਕ ਜੀਵ ਬੱਝੇ ਹੋਏ ਹਨ। ਇਸ ਪ੍ਰਕਾਰ ਇਹ ਹਉਮੈ ਕਰਕੇ ਜੀਵ ਬੱਝੇ ਹੋਏ ਹੈ।
ਹਉ ਮੈਂ ਬਾਧਾ ਗੁਰਮੁਖ ਛੂਟਾ।
ਜਿਹੜੇ ਗੁਰਮੁਖ ਹਨ ਉਹ ਛੁਟਕਾਰਾ ਪਾਇਆ ਹੈ ਉਹਨਾਂ ਨੇ, ਹਉਮੈ ਤੋਂ ਰਹਿਤ ਹੋ ਕੇ ਸੂਖਮ ਸਥੂਲ ਕਾਰਨ ਦੇਹ ਦੀ ਹੰਗਤਾ ਮਿਟ ਗਈ ਉਹਨਾਂ ਦੀ।
ਗੁਰਮੁਖ ਆਵਣ ਜਾਵਣ ਟੂਟਾ,
ਇਹ ਗੁਰਮੁਖ ਜਿਹੜੇ ਹਨ ਉਹਨਾਂ ਦਾ ਹੀ ਆਉਣਾ ਜਾਣਾ, ਜਿਹੜਾ ਜਨਮ ਮਰਨਾ ਸੀ ਇਹ ਟੁੱਟ ਗਿਆ, ਨਿਵਰਤ ਹੋ ਗਿਆ ਹੈ।
ਗੁਰਮੁਖ ਕਰਮ ਗੁਰਮੁਖ ਨਿਹਕਰਮ,
ਗੁਰਮੁਖ ਉਹ ਕਰਮ ਜੇ ਸਮਾਨ ਕਰਮ ਵੀ ਕਰਦੇ, ਗੁਰਾਂ ਦੀ ਸੇਵਾ, ਸਰਦਾ, ਟਹਿਲ, ਇਹ ਜਿਹੜੇ ਸਮਾਨ ਕਰਮ ਹੈ ਇਸ ਦੇ ਫਲ ਦੀ ਇੱਛਾ ਤੋਂ ਰਹਿਤ ਹੋ ਕੇ ਸਮਾਨ ਕਰਮ ਵੀ ਗੁਰਮੁਖੀ ਕਰਦੀ ਹੈ। ਤੇ ਗੁਰਮੁਖੀ ਕਰਮਾਂ ਦੇ ਫਲ ਦੀ ਇੱਛਾ ਤੋਂ ਰਹਿਤ ਹੋ ਕੇ ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਇਸ ਪ੍ਰਕਾਰ ਨਿਸ਼ਕਾਮੀ ਵੀ ਗੁਰਮੁਖ ਹੈ, ਕਾਮਨਾ ਤੋਂ ਰਹਿਤ ਹੋਣੇ ਕਰਕੇ ਜੀਵਨ ਮੁਕਤੀ ਆਨੰਦ ਮਾਣਦੇ ਹੈ, ਫਿਰ ਉਹਨਾਂ ਨੂੰ ਜਨਮ ਧਾਰ ਕੇ ਕਰਮਾਂ ਦਾ ਫਲ ਨਹੀਂ ਭੋਗਣਾ ਪੈਂਦਾ। ਇਉਂ ਗੁਰਮੁਖੀ ਸਮਾਨ ਕਰਮ ਕਿਰਪਾ ਕਰਨ ਵਾਲੇ ਵੀ ਗੁਰਮੁਖ ਹੈ ਤੇ ਨਿਸ਼ਕਾਮੀ ਕਾਮਨਾ ਤੋਂ ਰਹਿਤ ਵੀ ਗੁਰਮੁਖ ਹਨ।
ਗੁਰਮੁਖ ਕਰੇ ਸੋ ਸੁਭਾਏ ਜੀ।
ਗੁਰਮੁਖ ਜੋ ਕਰਦੇ ਸੁਭਾਵ ਕੀ ਸੋ ਪਰਮੇਸ਼ਰ ਨੂੰ ਭਾਉਂਦਾ ਹੈ, ਉਹ ਸੁਤੇ ਸਿੱਧ ਕਰਦੇ ਹੈ। ਹੰਗਤਾ ਨਹੀਂ ਉਹਨਾਂ ਦੇ ਅੰਦਰ ਕਿਸੇ ਪ੍ਰਕਾਰ ਦੀ ਕਿ ਮੈਂ ਇਹ ਸੰਚਿਤ ਕਰਮ ਹੈ ਮੇਰੇ ਪਰਾਰਬਧ ਕਰਮ ਹੈ, ਇਹ ਕਿਰੇਮਾਨ ਕਰਮ ਹੈ। ਗਿਆਨ ਕਰਕੇ ਸਾਰਿਆਂ ਕਰਮਾਂ ਦੀ ਹੰਗਤਾ ਸਾੜ ਦਿੱਤੀ ਹੈ।
ਗੁਰਮੁਖ ਸੁਖੀਆ,
ਗੁਰਮੁਖੀ ਆਤਮ ਆਨੰਦ ਨੂੰ ਪਾ ਕੇ ਉਹ ਸੁਖੀ ਹਨ। ਜੈਸਾ ਗੁਰਮੁਖਾਂ ਨੂੰ ਸੁੱਖ ਹੈ, ਵਸਿਸ਼ਠ ਜੀ ਨੇ ਲਿਖਿਆ ਹੈ ਕਿ ਬ੍ਰਹਮਾ ਜੀ ਨੂੰ ਸਾਰੀ ਉਮਰ 'ਚ ਜਿੰਨਾ ਸੁੱਖ ਹੈ, ਜੀਵਨ ਮੁਕਤ ਪੁਰਖ ਜਿਹੜਾ 14 ਵਾਰੀ ਅੱਖ ਖੋਲ੍ਹਦਾ ਤੇ ਮੀਚਦਾ ਹੈ, ਬ੍ਰਹਮਾ ਨੂੰ ਉਹ ਜਿਸ ਦੀ ਉਮਰ ਬੜੀ ਭਾਰੀ ਲੰਮੀ ਹੈ, ਉਹਨੂੰ ਸਾਧ ਸੰਗਤ ਜੀ ਸਾਰੀ ਉਮਰ 'ਚ ਓਨਾ ਸੁੱਖ ਨਹੀਂ, 14 ਵਾਰੀ ਅੱਖ ਖੋਲ੍ਹਣ ਵਿੱਚ ਜੀਵਨ ਮੁਕਤ ਨੂੰ ਜਿੰਨਾ ਸੁੱਖ ਹੈ। ਇਸ ਕਰਕੇ ਪੂਰਾ ਸੁੱਖ ਜੋ ਹੈ, ਜਿਸ ਸੁੱਖ ਦੀ ਬਾਬਤ ਹਜ਼ੂਰ ਨੇ ਕਿਹਾ ਹੈ, ਕਈ ਬਕੁੰਠ ਲਵੇ ਲਾਗੇ, ਮੁਕਤ ਬਪੜੀ ਪੀ ਗਿਆਨੀ ਤਿਆਗੇ, ਸਰੂਪ ਦੀ ਸਖਿਆਤਤਾ ਦੇ ਸੁੱਖ ਨੂੰ ਉਹਨਾਂ ਨੂੰ ਪਾਇਆ ਹੈ। ਪਰੋਖ ਸੁੱਖ ਦੀ ਇੱਛਾ ਨਹੀਂ ਰੱਖਦੇ, ਇਉਂ ਬ੍ਰਹਮਾਨੰਦ ਕਰਕੇ ਗੁਰਮੁਖ ਪੂਰੇ ਸੁਖੀ ਹਨ।
ਮਨਮੁਖ ਦੁਖੀਆ।
ਇਹ ਮਨਮੁਖ ਵਰਗਾ ਦੁਖੀ ਨਹੀਂ, ਜੂਨਾਂ ਜੂਨਾਂ 'ਚ ਭਰਮਦੇ ਰਹਿੰਦੇ ਹੈ, ਸੋਗ 'ਚ ਮਰਦੇ ਰਹਿੰਦੇ ਹੈ, ਆਵਾਗੌਣ ਪਿਆ ਰਹਿੰਦਾ, ਕਦੇ ਆਤਮਾਨੰਦ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂ ਦੁੱਖ ਹੀ ਹੈ ਸਾਰਿਆਂ ਥਾਵਾਂ 'ਚ।
ਗੁਰਮੁਖ ਸਨਮੁਖ।
ਜਿਹੜੇ ਗੁਰਮੁਖ ਹਨ ਉਹੀ ਮਹਾਰਾਜ ਦੇ ਸਨਮੁਖ ਰਹਿੰਦੇ ਹੈ। ਜਿਹੜਾ ਗੁਰਮੁਖ ਨਹੀਂ ਉਹ ਮਹਾਰਾਜ ਦਾ ਸਨਮੁਖ ਸਿੱਖ ਨਹੀਂ ਹੋ ਸਕਦਾ। ਉਹ ਜਦੋਂ ਆਗਿਆ ਹੁੰਦੀ ਹੈ, ਜਾਂ ਗੁਰ ਕਹੇ ਉਠੋ ਮੇਰੇ ਭਾਈ ਬਹਿ ਜਾਏ ਘੁਸਰ ਬਗਲਾਰੇ, ਜਦੋਂ ਸਤਿਗੁਰਾਂ ਦੀ ਆਗਿਆ ਹੁੰਦੀ ਝਾਟੀ ਉਹ ਘੁਸਰ ਕੇ ਬਗਲਿਆਂ ਵਾਂਗੂ ਨੀਵੀਆਂ ਪਾ ਕੇ ਬਹਿ ਰਹਿੰਦੀ ਹੈ। ਗੁਰੂ ਸਾਹਿਬ ਦੀ ਆਗਿਆ ਨਹੀਂ ਮੰਨ ਸਕਦੀ। ਜਿਵੇਂ ਪੰਜਾਂ ਪਿਆਰਿਆਂ ਨੂੰ ਸੀਸ ਦਿੱਤੇ ਸਨ ਮਹਾਰਾਜ ਦੇ ਮੰਗਣ ਤੋਂ, ਜਿਵੇਂ 40 ਮੁਕਤਿਆਂ ਨੂੰ ਕੁਰਬਾਨੀਆਂ ਕੀਤੀਆਂ ਚਮਕੌਰ ਸਾਹਿਬ ਵਿੱਚ ਸਿੰਘਾਂ ਨੇ, ਇਸ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਹਨ ਸਨਮੁਖ ਰਹਿਣ ਵਾਲੇ ਗੁਰਮੁਖ ਹੀ ਹੈ ਜੂਝਣ ਵਾਲੇ।
ਗੁਰਮੁਖ ਸਨਮੁਖ,
ਅਤੇ
ਮਨਮੁਖ ਵੇਮੁਖੀਆ।
ਜਿਹੜੇ ਬੇਮੁਖ ਆਦਮੀ ਉਹਨਾਂ ਦਾ ਨਾਂ ਹੀ ਮਨਮੁਖ ਹੈ, ਆਗਿਆ ਨਾ ਮੰਨਣ ਵਾਲੇ ਮਹਾਰਾਜ ਦੀ।
ਗੁਰਮੁਖ ਮਿਲੀਐ ਮਨਮੁਖ ਵਿਛਰੈ।
ਜਿਹੜਾ ਗੁਰਮੁਖਾਂ ਨਾਲ ਮਿਲਦਾ ਉਹ ਵਾਹਿਗੁਰੂ ਨਾਲ ਮਿਲ ਜਾਂਦੇ ਹੈ। ਜਿਹੜੇ ਮਨਮੁਖਾਂ ਦੀ ਕੁਸੰਗਤ ਕਰਦੇ ਉਹ ਵਿਛੜ ਜਾਂਦੇ ਮਿਲਣ ਵੱਲੋਂ ਮਹਾਰਾਜ ਵੱਲੋਂ।
ਗੁਰਮੁਖ ਵਿਦ ਪ੍ਰਗਟਾਏ ਜੀਉ।
ਇਸ ਵਿਧੀ ਨੂੰ ਵੀ ਕੌਣ ਪ੍ਰਗਟ ਕਰੇਗਾ? ਗੁਰਮੁਖੀ ਸਰੂਪ ਦੀ ਸਾਖਿਆਤਤਾ ਰੂਪੀ ਜਾਰੀ ਬ੍ਰਹਮ ਵਿਦਿਆ ਦੀ ਵਿਧੀ ਹੈ। ਵਿਧੀ ਪੱਖ ਦੁਆਰਾ ਜੋ ਪਰਮੇਸ਼ਰ ਦੀ ਸਿਮਰਨ ਭਗਤੀ ਕਰਨੀ ਹੈ, ਇਸ ਵਿਧੀ ਨੂੰ ਵੀ ਗੁਰਮੁਖੀ ਪ੍ਰਗਟ ਕਰਦੇ, ਹੋਰ ਨਹੀਂ ਕੋਈ ਕਰ ਸਕਦਾ।
ਗੁਰਮੁਖ ਅੱਖਰ ਜਿਤ ਧਾਵਤ ਰਹਤਾ।
ਗੁਰਮੁਖਾਂ ਦਾ ਅੱਖਰ ਨਾਮ ਮੰਤਰ ਉਹ ਹੈ, ਐਸਾ ਅੱਖਰ ਮੰਤਰ ਹੈ ਜਿਹਦੇ ਕਰਕੇ ਮਨ ਦੌੜਦਾ ਰਹਿ ਜਾਂਦਾ ਹੈ। ਗੁਰਮੁਖ ਆਪਣਾ ਮਨ ਮਾਰਿਆ ਸਭ ਕਸਵੱਟੀ ਲਾਏ, ਐਸੀ ਸ਼ਬਦ ਦੀ ਕਸੌਟੀ ਲਾਉਂਦੇ ਹੈ, ਜਦੋਂ ਮਨ ਪਾਸੇ ਜਾਵੇ ਸਮਝਦੇ ਕਿ ਚੰਚਲ ਹੈ। ਹੁਣ ਹਰ ਵਕਤ ਸ਼ਬਦ ਦੇ ਮੰਤਰ ਦੇ ਵਿੱਚ ਜੋੜੀ ਰੱਖਦੇ ਹੈ। ਇਉਂ ਗੁਰਮੁਖਾਂ ਦਾ ਉਹ ਅੱਖਰ ਉਹ ਮੰਤਰ ਹੈ ਉਪਦੇਸ਼,
ਜਿਤ ਧਾਵਤ ਰਹਤਾ।
ਜਿਸ ਕਰਕੇ ਮਨ ਦੌੜਦਾ ਰਹਿ ਤੋਂ ਦੌੜਨੋਂ ਹਟ ਜਾਂਦਾ ਹੈ।
ਗੁਰਮੁਖ ਉਪਦੇਸ਼ ਦੁਖ ਸੁਖ ਸਮ ਸਹਤਾ।
ਗੁਰਮੁਖਾਂ ਦਾ ਹੀ ਉਪਦੇਸ਼ ਹੈ ਦੁੱਖ ਸੁੱਖ ਨੂੰ ਮਿੱਥਿਆ ਸਮਝਣਾ। ਜਿਵੇਂ ਦੁੱਖ ਹੈ ਉਵੇਂ ਸੁੱਖ ਹੈ, ਦੋਵੇਂ ਅੰਤःਕਰਨ ਦੇ ਸੁਭਾਅ ਹਨ। ਅੰਤःਕਰਨ ਜਦੋਂ ਪਦਾਰਥਾਂ ਦੀ ਪ੍ਰਾਪਤੀ ਹੁੰਦੀ ਸੁੱਖ ਮੰਨਦਾ ਹੈ, ਅਤੇ ਜਦੋਂ ਪਦਾਰਥ ਵਿਛੜ ਜਾਂਦੇ ਸੋਗ ਮੰਨਦਾ ਹੈ। ਇਸ ਪ੍ਰਕਾਰ ਗੁਰਮੁਖ ਜਿਹੜੇ ਹਨ,
ਗੁਰਮੁਖ ਉਪਦੇਸ਼ ਦੁਖ ਸੁਖ ਸਮ ਸਹਤਾ।
ਗੁਰਮੁਖਾਂ ਦਾ ਉਪਦੇਸ਼ ਹੈ ਦੁੱਖ ਵੀ ਜਿਹੜਾ ਸੰਸਾਰਕ ਹੈ ਉਹ ਵੀ ਨਾਸਵੰਤ ਹੈ ਅਤੇ ਸੁੱਖ ਵੀ ਨਾਸਵੰਤ ਹੈ, ਸਮਾਨ ਕਰਕੇ ਸਹਾਰਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਂ ਕੈ, ਕੰਚਨ ਮਾਟੀ ਮਾਨੈ। ਐਸਾ ਸੁਭਾਅ ਗੁਰਮੁਖਾਂ ਦਾ ਮਿੱਥਿਆ ਜਾਣ ਕੇ। ਤੇ ਜਿਹੜੇ ਭਗਤ ਲੋਕ ਆ ਉਪਾਸਕ, ਉਹ ਕਹਿੰਦੇ ਸਾਡੇ ਪਾਪਾਂ ਕੀਤਿਆਂ ਦੇ ਫਲ ਅਨੁਸਾਰ ਦੁੱਖ ਦੇ ਕੇ ਸਾਡੇ ਕਰਮਾਂ ਦਾ ਫਲ ਭੁਗਤਾਉਂਦਾ। ਸੁੱਖ ਦੇਣ ਵੇਲੇ ਕਹਿੰਦੇ ਸਾਡੇ ਪੁੰਨਾਂ ਦਾ ਫਲ ਪਰਮੇਸ਼ਰ ਦਿੰਦਾ। ਗੁਰਮੁਖ ਜਿਹੜੇ ਆ ਦੁੱਖ ਸੁੱਖ ਨੂੰ ਇੱਕੋ ਜਿਹਾ ਸਮਾਨ ਸਹਾਰਦੇ ਹਨ।
ਗੁਰਮੁਖ ਚਾਲ ਜਿਤ
ਇਹ ਉਪਦੇਸ਼ ਹੈ ਗੁਰਮੁਖਾਂ ਦਾ, ਇੱਕ ਰਸ ਬਿਰਤੀ ਰੱਖਣੀ ਹੈ।
ਗੁਰਮੁਖ ਚਾਲ ਜਿਤ ਪਾਰ ਬ੍ਰਹਮ ਧਿਆਏ।
ਇਹ ਗੁਰਮੁਖਾਂ ਕੋਲੇ ਚਾਲੀ ਮਰਜ਼ਾਦਾ ਹੈ, ਜਿਸ ਕਰਕੇ ਪਾਰ ਬ੍ਰਹਮ ਪਰਮੇਸ਼ਰ ਨੂੰ ਧਿਆਉਂਦੇ ਹਨ ਹਰ ਵਕਤ।
ਗੁਰਮੁਖ ਕੀਰਤਨ ਗਾਏ ਜੀਉ।
ਜਿਹੜੇ ਗੁਰਮੁਖ ਹਨ ਉਹੀ ਪਰਮੇਸ਼ਰ ਦਾ ਕੀਰਤਨ ਭਾਈ ਗਾਉਂਦੇ ਹਨ, ਜਸ ਗਾਉਂਦੇ ਹਨ, ਕੀਰਤਨ ਗਾ ਕੇ ਨਿਹਾਲ ਹੁੰਦੇ ਹਨ।
ਸਗਲੀ ਬਣਤ ਬਣਾਈ ਆਪੇ,
ਇਹ ਸਾਰੀ ਜਿਹੜੀ ਬਣਾਵਟ ਹੈ ਨਾ ਪਸਾਰੇ ਦੀ, ਗੁਰਮੁਖ ਜਾਣਦੇ ਆਪ ਹੀ ਮਹਾਰਾਜ ਸਾਹਿਬ ਨੇ ਇੱਕ ਤੇ ਹੋਇਓ ਅਨੰਤਾ, ਸਾਰੀ ਬਣਾਵਟ ਆਪ ਹੀ ਸੂਖਮ ਸਥੂਲ ਕਾਰਨ ਆਦਿਕ ਬਣਾਈ ਹੈ।
ਆਪੇ ਕਰੇ ਕਰਾਏ ਥਾਪੇ।
ਆਪ ਹੀ ਜਗਤ ਨੂੰ ਪੈਦਾ ਕਰਦਾ, ਬ੍ਰਹਮਾ ਆਦਿਕਾਂ ਨੂੰ ਪੈਦਾ ਕਰਦਾ, ਵਿਸ਼ਨੂੰ ਆਦਿਕਾਂ ਨੂੰ ਪੈਦਾ ਕਰਕੇ ਪਾਲਣਾ ਕਰਦਾ ਹੈ, ਤੇ ਆਪ ਹੀ ਮਹਾਰਾਜ ਸਾਹਿਬ ਥਾਪੇ ਹੋਏ ਸਥਾਪਨ ਕਰਦਾ ਹੈ ਅਤੇ ਆਪ ਹੀ ਉਹਨਾਂ ਦੀ ਪਾਲਣਾ ਕਰਦਾ ਹੈ।
ਇਕ ਤੇ ਹੋਇਓ ਅਨੰਤਾ।
ਇੱਕੇ ਸਰੂਪ ਤੋਂ ਅੰਤ ਤੋਂ ਰਹਿਤ ਬੇਅੰਤ ਰੂਪ ਧਾਰੇ ਹਨ ਉਸ ਨੇ।
ਨਾਨਕ ਏਕ ਸਮਾਹਿ ਸਮਾਏ ਜੀਉ।
ਜਿਨ੍ਹਾਂ ਨੂੰ ਸਰੂਪ ਦਾ ਗਿਆਨ ਹੋ ਗਿਆ, ਸਾਧ ਸੰਗਤ ਜੀ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਸਮਾ ਜਾਂਦੇ, ਭੇਦ ਹੋ ਜਾਂਦੇ ਹਨ।
ਮਾਝ ਮਹੱਲਾ ਪੰਜਵਾ। ਪ੍ਰਭ ਅਵਨਾਸੀ ਤਾਂ ਕਿਆ ਕਾੜਾ।
ਜਦੋਂ ਸਾਨੂੰ ਨਾਸ ਤੋਂ ਰਹਿਤ ਪ੍ਰਭੂ ਅਕਾਲ ਪੁਰਖ ਸਾਡਾ ਸੁਆਮੀ ਹੋ ਗਿਆ, ਤੇ ਹੁਣ ਕਿਸੇ ਪ੍ਰਕਾਰ ਦਾ ਹੈ ਗੁਰਸਿੱਖੋ ਕੀ ਝੋਰਾ ਹੈ? ਕਿਸੇ ਪ੍ਰਕਾਰ ਦਾ ਝੋਰਾ ਨਹੀਂ, ਦੁੱਖ ਨਹੀਂ ਹੈ।
ਹਰ ਭਗਵੰਤਾ ਤਾਂ ਜਨ ਖਰਾ ਸੁਖਾਲਾ।
ਹਰੀ ਜੋ ਭਗਵੰਤ ਪਰਮੇਸ਼ਰ ਦਾ ਰੂਪ ਜਦੋਂ ਪ੍ਰਾਪਤ ਹੋ ਗਏ, ਹਰੀ ਭਗਵੰਤ ਦੀ ਜੋ ਪ੍ਰਾਪਤੀ ਹੋ ਗਈ, ਭਾਗਾਂ ਵਾਲੇ ਬਣ ਗਏ, ਤਾਂ ਜਨ ਭਗਤ ਜਿਹੜੇ ਹਨ ਸਦਾ ਸੁਖਾਲੇ ਹਨ, ਸੁਖ ਦਾ ਆਲਾ ਘਰ ਬਣ ਗਏ ਹਨ ਮਹਾਰਾਜ ਦੀ ਕਿਰਪਾ ਕਰਕੇ।
ਜੀਅ ਪ੍ਰਾਨ ਮਾਨ ਸੁਖ ਦਾਤਾ।
ਉਹ ਸਾਰਿਆਂ ਦੇ ਜੀ ਹਿਰਦਿਆਂ ਵਿੱਚ ਹੈ, ਪ੍ਰਾਣਾਂ ਵਿੱਚ ਹੈ, ਮਨਾਂ ਵਿੱਚ ਹੈ, ਸੁੱਖਾਂ ਦਾ ਦਾਤਾ ਹੈ। ਸਾਰਿਆਂ ਨੂੰ ਜੀ ਚੇਤਨ ਸੱਤਾ ਦੇਣ ਵਾਲਾ ਹੈ, ਪ੍ਰਾਣਾਂ ਦਾ ਆਸਰਾ ਰੂਪ ਹੈ, ਮਾਨ ਸਤਿਕਾਰ ਦੇਣ ਵਾਲਾ ਹੈ, ਸਰਬ ਸੁੱਖਾਂ ਦਾ ਦਾਤਾ ਹੈ, ਮਨ ਮੰਨਣ ਕਰਨੇ ਯੋਗ ਹੈ, ਮਾਨ ਗਿਆਨ ਦਾ ਦਾਤਾ ਹੈ।
ਤੂੰ ਕਰਹਿ ਸੋਈ ਸੁਖ ਪਾਵਣਿਆ।
ਇਹ ਅੰਤਰਜਾਮੀ ਜੋ ਆਪ ਕਰਦੇ ਉਹਨੂੰ ਸੁੱਖ ਕਰਕੇ ਅਸੀਂ ਪਾਉਣਾ ਕਰਦੇ ਹਾਂ। ਇਉਂ ਰਹਿਣੀ ਗੁਰਸਿੱਖਾਂ ਦਾ ਜੀਵਨ ਦੀ ਹੋਣੀ ਚਾਹੀਦੀ ਹੈ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਈਏ ਜੀ ਉਹਨਾਂ ਤੋਂ, ਹੰਗਤਾ ਜਿਨ੍ਹਾਂ ਨੂੰ ਵਾਰਤੀ ਜ਼ਿੰਦਗੀ ਵਾਰ ਜਾਈਏ ਉਹਨਾਂ ਤੋਂ।
ਗੁਰਮੁਖ ਮਨ ਤਨ ਭਾਵਣਿਆ।
ਜੋ ਗੁਰਮੁਖ ਮਹਾਰਾਜ ਦਾ ਨਾਮ ਸਿਮਰਨ ਕਰਕੇ ਮਹਾਰਾਜ ਦੀ ਮਨ ਤਨ ਕਰਕੇ ਭਾਵਨਾ ਕਰਦੇ ਹੈ, ਸਰਦਾ ਕਰਦੇ ਹੈ, ਮਨ ਮੈਂ ਆ ਮਨ ਆਪਣੇ ਮਾਹੈ, ਅਤੇ ਤਨ ਵਿੱਚ ਹਰ ਮੈਂ ਤਨ ਹੈ, ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਏ ਰੇ। ਇਸ ਪ੍ਰਕਾਰ ਮਨ ਤਨ ਕਰਕੇ ਪਰਮੇਸ਼ਰ ਨੂੰ ਭਾ ਜਾਂਦੇ ਆ ਜਿਹੜੇ ਉਹਦੀ ਰਜ਼ਾ ਵਿੱਚ ਚੱਲਦੇ ਹਨ।
ਤੂੰ ਮੇਰਾ ਪਰਬਤ, ਤੂੰ ਮੇਰਾ ਓਲਾ।
ਉਹਨਾਂ ਦੀ ਐਸੀ ਦ੍ਰਿਸ਼ਟੀ ਹੈ ਜਿਵੇਂ ਪਰਬਤ ਸਾਹਿਬ ਸਿੰਘ ਜੀ ਆਸਰਾ ਹੁੰਦਾ ਹੈ, ਇਸੇ ਪ੍ਰਕਾਰ ਤੁਸੀਂ ਮਹਾਰਾਜ ਮੇਰੇ ਪਰਬ ਅਚਲ ਸਰੂਪ ਆਸਰਾ ਰੂਪ ਹੋ, ਤੁਸੀਂ ਮੇਰਾ ਓਹਲਾ ਪਰਦਾ ਢਕਣ ਵਾਲੇ ਹੋ। ਓਹਲਾ ਅਰਬੀ ਚ ਸੁੰਦਰ ਦਾ ਨਾਮ, ਮੇਰੇ ਸੁੰਦਰ ਸਰੂਪ ਪਰਬ ਨੇ ਅਚਲ ਮੂਰਤ ਅਨੁਭਵ ਪ੍ਰਕਾਸ਼ ਸਰੂਪ ਹੋ।
ਤੁਮ ਸੰਗ ਲਵੈ ਨਾ ਲਾਵਣਿਆ।
ਹੇ ਮਹਾਰਾਜ, ਆਪਦੇ ਬਰਾਬਰ ਜੇ ਕਿਸੇ ਨੂੰ ਪੀਰ ਪੈਗੰਬਰ ਅਵਤਾਰ ਨੂੰ ਲਾਈਏ, ਲਵੈ ਸਦਰਸ ਨਹੀਂ ਕੋਈ ਲਾਇਆ ਜਾ ਸਕਦਾ, ਆਪਦੇ ਤੁੱਲ ਕੋਈ ਨਹੀਂ ਹੋ ਸਕਦਾ ਹੈ।
ਰਹਾਉ। ਤੇਰਾ ਕੀਤਾ ਜਿਸ ਲਾਗੈ ਮੀਠਾ।
ਹੇ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ, ਆਪ ਜੀ ਜੋ ਕਰ ਰਹੇ ਹੋ, ਇਹ ਜਿਹਨਾਂ ਨੂੰ ਮਿੱਠਾ ਪਿਆਰਾ ਲੱਗਿਆ ਹੈ, ਆਪ ਦੀ ਕਿਰਪਾਲਤਾ ਹੋਈ ਹੈ ਇਹਨਾਂ ਪੁਰਖਾਂ ਤੇ।
ਘਟ ਘਟ ਪਾਰ ਬ੍ਰਹਮ ਤਿਨ ਜਨ ਦੀਠਾ।
ਹੇ ਪਾਰਬ੍ਰਹਮ ਪਰਮੇਸ਼ਰ, ਉਹਨਾਂ ਜਨਾਂ ਪਿਆਰਿਆਂ ਨੇ ਘਟਾਂ ਘਟਾਂ ਚਾਰ ਖਾਣੀਆਂ ਦੇ ਅੰਡੇ ਜਿਹੜੇ ਸਿਰ ਦੀ ਖਾਣੀ ਦੇ ਵਿੱਚ ਘਟਾਂ ਵਿੱਚ ਘੱਟ ਇੱਕ ਰਸ, ਹੇ ਪਾਰਬ੍ਰਹਮ ਤਿਨਾਂ ਜਨਾਂ ਨੇ ਆਪਦੇ ਸਰੂਪ ਨੂੰ ਦੇਖਣਾ ਕੀਤਾ ਹੈ।
ਥਾਨ ਥਨੰਤਰ ਤੂੰ ਹੈ ਤੂੰ ਹੈ।
ਥਾਨ ਜਿਹੜੇ ਮਕਾਨ ਹਨ 14 ਲੋਕਾਂ ਦੇ, ਸਵਰਗ ਆਦਿਕਾਂ ਦੇ, ਬ੍ਰਹਮ ਲੋਕ ਆਦਿਕਾਂ ਦੇ, ਵਿਸ਼ਨਪੁਰੀ ਸ਼ਿਵਪੁਰੀ ਆਦਿਕਾਂ ਦੇ, ਅਤੇ ਇਸੇ ਤਰ੍ਹਾਂ ਭੂਰ ਮਹਿਰ ਭੁਵ ਜਨ ਤਪ ਗੋ ਤੇ ਅਤਲ ਬਿਤਲ ਸਤ ਮਹਾਤਲ ਤਲਾਤਲ ਪਤਾਲ ਆਦਿਕ, ਇਹਨਾਂ ਸਾਰਿਆਂ ਥਾਨਾਂ ਵਿੱਚ ਤੇ ਥਨੰਤਰੀ ਦੇ ਵਿੱਚ ਜਿਹੜੇ ਜੀਵ ਰਹਿਣ ਵਾਲੇ ਹਨ, ਸ਼ਲੋਕ ਮੁਕਤੀ ਵਾਲੇ, ਸਰੂਪ ਮੁਕਤੀ ਵਾਲੇ, ਇਸੇ ਪ੍ਰਕਾਰ ਸਰੂਪ ਮੁਕਤੀ ਵਾਲੇ, ਸੁਜਜ ਮੁਕਤੀ ਵਾਲੇ, ਇਸ ਪ੍ਰਕਾਰ ਹੈ ਸਮੀਪ ਮੁਕਤੀ ਵਾਲੇ, ਉਹ ਥਨੰਤਰੀ ਜਿਹੜੇ ਜੀਵ ਹਨ ਬਕੁੰਠ 'ਚ। ਇਸੇ ਪ੍ਰਕਾਰ ਬ੍ਰਹਮ ਲੋਕ ਦੇ ਵਿੱਚ ਜਿਹੜੇ ਵਿਰਾਗ ਆਦਿਕਾਂ ਦੇ ਸਹਿਤ ਹੋ ਕਰਕੇ ਬ੍ਰਹਮਪੁਰੀ ਦੇ ਵਿੱਚ ਸਥਿਤ ਹੋਏ ਜੋਗੀ ਪੁਰਖ, ਬ੍ਰਹਮ ਲੋਕ ਦੇ ਵਿੱਚ ਹਿਰਨ ਗਰਭ ਦੀ ਉਪਾਸਨਾ ਕਰਕੇ ਉੱਥੇ ਸਥਿਤ ਰਹਿਣ ਵਾਲੇ ਥਨੰਤਰੀ ਜਿਹੜੇ ਜੀਵ ਹਨ। ਇਸ ਤਰ੍ਹਾਂ ਪਤਾਲ ਵਿੱਚ ਰਹਿਣ ਵਾਲੇ ਜਿਵੇਂ ਬਲ ਰਾਜਾ ਆਦਿਕ ਹੋਣਗੇ, ਇਹ ਸਾਰਿਆਂ ਤੁਹਾਰਾ ਮਕਾਨਾਂ 'ਚ, ਸਾਰਿਆਂ ਮਕਾਨੀਆਂ 'ਚ ਤੂੰ ਪਿੱਛੇ ਸੀ, ਤੂੰ ਹੀ ਹੁਣ ਹੈ। ਹੇ ਸੱਚੇ ਪਾਤਸ਼ਾਹ, ਅੱਗੇ ਨੂੰ ਵੀ ਤੂੰ ਹੀ ਹੋਵੇਂਗਾ।
ਇੱਕੋ ਇੱਕ ਵਰਤਾਵਣਿਆ।
ਇੱਕੋ ਹੀ ਤੂੰ ਪਿੱਛੇ ਸੀ, ਇੱਕੋ ਹੀ ਹੁਣ ਹੈ, ਇੱਕੋ ਹੀ ਭਵਿੱਖਤ ਕਾਲ 'ਚ ਵਰਤਾਵਣਾ ਵਰਤਣ 'ਚ ਆਵੇਂਗਾ ਤੂੰ। ਇੱਕੋ ਇੱਕ ਤੂੰ ਸਾਰਿਆਂ ਨੂੰ ਵਰਤਾਉਣ ਵਾਲਾ ਹੈ, ਸਭਨਾਂ ਦੇ ਜੋ ਜੋ ਕਿਸੇ ਦੇ ਕਰਮ ਹਨ ਉਹਨਾਂ ਦਾ ਫਲ ਪ੍ਰਦਾਤਾ ਤੂੰ ਆਪ ਹੀ ਹੈ, ਆਪਣਾ ਆਪ ਸਰੂਪ ਵਰਤਾਉਣ ਵਾਲਾ ਹੈ ਸੱਤਾ।
ਸਗਲ ਮਨੋਰਥ ਤੂੰ ਦੇਵਨਹਾਰਾ।
ਸਾਰੇ ਜੋ ਮਨ ਦੇ ਕਿਸੇ ਦੇ ਸੰਕਲਪ ਹਨ, ਜੋ ਇੱਕ ਚਿੱਤ ਹੋ ਕੇ ਕਰਦੇ ਹਨ, ਉਹਨਾਂ ਨੂੰ ਤੁਸੀਂ ਇਹ ਦਾਤ ਦੇਣ ਵਾਲੇ ਹੋਏ ਅੰਤਰਜਾਮੀ।
ਭਗਤੀ ਭਾਏ ਭਰੇ ਭੰਡਾਰਾ।
ਹੇ ਮਹਾਰਾਜ, ਤੇਰੀ ਪ੍ਰੇਮਾ ਭਗਤੀ ਦੇ ਸਤਿਗੁਰੂ ਸਾਹਿਬ ਦੀ ਸੰਗਤ ਰੂਪ ਗੁਰਸਿੱਖਾਂ ਦੇ ਮਹਾਂਪੁਰਖਾਂ ਦੇ ਜਿਹੜੇ ਹਿਰਦੇ ਹੈ, ਇਹ ਭੰਡਾਰਿਆਂ ਦੀ ਨਹੀਂ ਭਰੇ ਹੋਏ ਆਪ ਲਵਾ ਲੱਭ।
ਦਇਆ ਧਾਰ ਰਾਖੇ ਤੁਧ ਸੇਈ।
ਉਹ ਦਇਆ ਦ੍ਰਿਸ਼ਟੀ ਧਾਰ ਕੇ ਮਹਾਰਾਜ ਵਿਕਾਰਾਂ ਤੋਂ, ਅਗਿਆਨ ਤੋਂ, ਔਗਣਾਂ ਤੋਂ ਉਹਨਾਂ ਨੂੰ ਰੱਖਣਾ ਕੀਤਾ, ਸਹੀ ਪੁਰਖ ਰੱਖਿਆ ਆਪ ਨੇ, ਜਿਨ੍ਹਾਂ ਨੂੰ ਪੂਰੀ ਕਮਾਈ ਕੀਤੀ ਹੈ, ਪੂਰੀ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ, ਪੂਰਨ ਨਿਸ਼ਕਾਮ ਕਰਮਾਂ ਕਰਕੇ ਤੇਰੇ ਸਰੂਪ ਵਿੱਚ ਸਮਾਵਣਿਆ ਭੇਦ ਹੁੰਦੇ ਹਨ।
ਪੂਰਾ ਕਰਮ ਸਮਾਵਣਿਆ।
ਅੰਧ ਕੂਪ ਤੇ ਕੰਢੈ ਚਾੜੇ।
ਅੰਧਾ ਖੂਹ ਜਿਹੜਾ ਇਹ ਸੰਸਾਰ ਹੈ, ਦੇਹ ਹੈ, ਇਹਦੇ 'ਚ ਅਗਿਆਨ ਦਾ ਹਨੇਰਾ ਹੈ, ਇਹ ਖੂਹ ਦੀ ਨਿਆਈ ਹੈ। ਇਸ ਤੋਂ ਸੰਸਾਰ ਤੋਂ ਕੰਢੇ ਮੁਕਤ ਰੂਪੀ ਕਿਨਾਰੇ ਤੇ ਉਹਨਾਂ ਨੂੰ ਮਹਾਰਾਜ ਚਾੜ੍ਹ ਦਿੱਤਾ ਹੈ, ਪਹੁੰਚਾ ਦਿੱਤਾ ਹੈ।
ਕਰ ਕਿਰਪਾ ਦਾਸ ਨਦਰ ਨਿਹਾਲੇ।
ਜਿਨ੍ਹਾਂ ਸੇਵਕਾਂ ਤੇ ਕਿਰਪਾ ਦ੍ਰਿਸ਼ਟੀ ਕਰਕੇ ਸੱਚੇ ਪਾਤਸ਼ਾਹ ਦਾਸਾਂ ਨੂੰ ਆਪਦੀ ਕਿਰਪਾ ਦ੍ਰਿਸ਼ਟੀ ਨਾਲ ਨਿਹਾਲ ਕਰ ਦਿੱਤਾ ਹੈ, ਜਿਨ੍ਹਾਂ ਤੇ ਦਾਸਾਂ ਤੇ ਕਿਰਪਾ ਕੀਤੀ ਹੈ, ਉਹ ਗਿਆਨ ਦ੍ਰਿਸ਼ਟੀ ਕਰਕੇ ਤੇਰੇ ਸਰੂਪ ਨੂੰ ਨਜ਼ਰੀ ਹੇ ਬ੍ਰਹਮ ਰੂਪ ਸਾਰਿਆਂ ਦ੍ਰਿਸ਼ਟਾ ਰੂਪ ਤੈਨੂੰ ਨਿਹਾਲਦੇ ਆ, ਵੇਖਦੇ ਹਨ। ਕਿਰਪਾ ਕਰਕੇ ਸਤਿਗੁਰਾਂ ਨੇ ਉਹਨਾਂ ਦੇ ਤਾਂ ਹੀ ਗਿਆਨ ਦੀ ਦ੍ਰਿਸ਼ਟੀ ਕਰਕੇ ਨਿਹਾਲ ਕਰ ਦਿੱਤਾ ਹੈ।
ਗੁਣ ਗਾਵਹਿ ਪੂਰਨ ਅਵਨਾਸੀ।
ਹੇ ਪੂਰਨ ਸਾਰਿਆਂ ਥਾਂ 'ਚ ਵਿਆਪਕ, ਹੇ ਨਾਸ ਤੋਂ ਰਹਿਤ ਪਰਮੇਸ਼ਰ, ਆਪਦੇ ਗੁਣਾਂ ਨੂੰ ਉਹ ਗਾਉਂਦੇ ਹਨ।
ਕਹਿ ਸੁਣ ਟੂਟ ਨਾ ਆਵਣਿਆ।
ਆਪਦੇ ਗੁਣ ਕਹਿਣ ਵਾਲਿਆਂ ਦੀ ਵੀ ਤੋਟ ਨਹੀਂ ਆਉਂਦੀ, ਸੁਣਨ ਵਾਲਿਆਂ ਦੀ ਤੋਟ ਨਹੀਂ ਆਉਂਦੀ। ਕਹਿਣੇ ਸੁਣਨੇ ਕਰਕੇ ਮਹਾਰਾਜ ਆਪਦੇ ਗੁਣਾਂ ਦੀ ਤੋਟ ਨਹੀਂ ਆ ਸਕਦੀ, ਬੇਅੰਤ ਹਨ ਗੁਣ ਆਪਦੇ।
ਐਥੈ ਉਥੈ ਤੂੰ ਹੈ ਰਖਵਾਲਾ।
ਇੱਥੇ ਇਸ ਲੋਕ ਵਿੱਚ ਅਤੇ ਉੱਥੇ ਪਰਲੋਕ ਵਿੱਚ ਤੂੰ ਹੀ ਰਾਖਾ ਹੈ। ਇੱਥੇ ਇਸ ਦੁਨੀਆ ਦੇ ਅੰਦਰ, ਇੱਥੇ ਸੰਸਾਰਾਕਾਰ ਬਿਰਤੀ ਵਿੱਚ, ਉੱਥੇ ਬ੍ਰਹਮਾਕਾਰ ਬਿਰਤੀ ਵਿੱਚ ਵੀ ਅਮਾਨ ਨਾ ਫੁਰੇ, ਤੂੰ ਹੀ ਰੱਖਿਆ ਕਰਨ ਵਾਲਾ ਹੈ।
ਮਾਤ ਗਰਭ ਮਹਿ ਤੁਮ ਹੀ ਪਾਲਾ।
ਅਤੇ ਮਾਤਾ ਦੇ ਇੱਥੇ ਇਸ ਲੋਕ 'ਚ ਵੀ, ਉੱਥੇ ਪਰਲੋਕ 'ਚ ਵੀ ਤੁਸੀਂ ਰੱਖਿਆ ਕਰਨ ਵਾਲੇ ਹੋ। ਪਰਲੋਕ 'ਚ ਜਮਾਂ ਤੋਂ, ਇੱਥੇ ਵਿਕਾਰਾਂ ਤੋਂ, ਮਾਤਾ ਗਰਭ 'ਚ ਵੀ ਤੁਸੀਂ ਪ੍ਰਤਿਪਾਲਾ ਕੀਤੀ ਹੈ ਜੀਆਂ ਦੀ।
ਮਾਇਆ ਅਗਨ ਨਾ ਪੋਹੈ ਤਿਨ ਕਉ।
ਇਹ ਸੰਸਾਰ ਵਿੱਚ ਮਾਇਆ ਰੂਪੀ ਅੱਗ ਉਹਨਾਂ ਨੂੰ ਸਾੜ ਨਹੀਂ ਸਕਦੀ, ਲੱਗ ਨਹੀਂ ਸਕਦੀ ਹੈ, ਪੋਹ ਨਹੀਂ ਸਕਦੀ।
ਰੰਗ ਰਤੇ ਗੁਣ ਗਾਵਣਿਆ।
ਜਿਹੜੇ ਮਹਾਰਾਜ ਤੇਰੇ ਪ੍ਰੇਮ ਰੰਗ 'ਚ ਰਤੇ ਹੋਏ ਹੈ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਇਉਂ ਲਿਵ ਲਗਾ ਕੇ ਜਿਵੇਂ ਮਾਤਾ ਦੇ ਗਰਭ ਦੀ ਅੱਗ 'ਚੋਂ ਬਚਾਇਆ ਹੈ, ਜਿਹੜੇ ਤੇਰੇ ਰੰਗ 'ਚ ਰੰਗੇ ਹੋਏ ਪ੍ਰੇਮ 'ਚ ਗੁਣ ਗਾਉਂਦੇ ਹੈ, ਉਹਨਾਂ ਨੂੰ ਮਾਇਆ ਰੂਪੀ ਅੱਗ ਸਾੜ ਨਹੀਂ ਸਕਦੀ, ਲੱਗ ਨਹੀਂ ਸਕਦੀ ਉਹਨਾਂ ਨੂੰ। ਤ੍ਰਿਸ਼ਨਾ ਰੂਪੀ ਲਾੜ ਨਾਲ ਸਾੜੇ ਨਹੀਂ ਹੋ ਜਾਂਦੇ।
ਰੰਗ ਰਤੇ ਗੁਣ ਗਾਵਣਿਆ।
ਜੋ ਆਪਦੇ ਰੰਗ 'ਚ ਰਤੇ ਹੋਏ ਹੈ, ਗੁਣਾਂ ਨੂੰ ਗਾਉਣਾ ਕਰਦੇ ਹੈ, ਫਿਰ ਆਪ ਦਾ ਸਰੂਪ ਜੋ ਸਤਿਗੁਰੂ ਰੰਗ ਪ੍ਰੇਮ 'ਚ ਰਤੇ ਹੋਏ ਹੈ, ਉਹਨਾਂ ਨਾਲ ਆਪਦੇ ਪ੍ਰੇਮ 'ਚ ਰੰਗ ਕੇ ਜੋ ਆਪਦੇ ਗੁਣਾਂ ਨੂੰ ਗਾਉਂਦੇ ਹਨ।
ਕਿਆ ਗੁਣ ਤੇਰੇ ਆਖ ਸਮਾਲੀ।
ਹੇ ਅੰਤਰਜਾਮੀ, ਆਪਦੇ ਕਿਹੜੇ ਕਿਹੜੇ ਗੁਣ ਆਖ ਮੁਖ ਦੁਆਰਾ ਸਮਾਲੀ ਸੰਭਾਲਣਾ ਕਰੀਏ, ਯਾਦ ਕਰੀਏ, ਕਹੇ ਨਹੀਂ ਜਾ ਸਕਦੇ। ਸਾਡੀ ਇੱਕ ਜ਼ਬਾਨ ਹੈ, ਹਜ਼ਾਰਾਂ ਜ਼ਬਾਨਾਂ ਵਾਲਾ ਸ਼ੇਸ਼ਨਾਗ ਵੀ ਅੰਤ ਨਹੀਂ ਪਾ ਸਕਦਾ ਗੁਣਾਂ ਦਾ।
ਮਨ ਤਨ ਅੰਤਰ ਤੁਧ ਨਦਰ ਨਿਹਾਲੀ।
ਇਹੋ ਹੀ ਕਿਰਪਾ ਕਰੋ, ਸਾਡੇ ਮਨ ਦੇ ਅੰਦਰ ਵੀ ਤੂੰ ਹੀ ਹੈ, ਤਨ ਦੇਹ ਦੇ ਅੰਦਰ ਵੀ ਤੂੰ ਹੀ ਹੈ। ਇਹ ਗਿਆਨ ਦ੍ਰਿਸ਼ਟੀ ਬਖਸ਼, ਤੇਰੀ ਨਜ਼ਰ ਕਰਕੇ ਤੈਨੂੰ ਵੇਖਣਾ ਕਰੀਏ। ਕਿਰਪਾ ਦ੍ਰਿਸ਼ਟੀ ਕਰਕੇ ਐਸੀ ਨਜ਼ਰ ਬਖਸ਼ੋ, ਆਪ ਨੂੰ ਵੇਖੀਏ ਮਨ ਤਨ ਦੇ ਅੰਦਰ ਨਿਹਾਲ ਹੋ ਜਾਈਏ ਮਹਾਰਾਜ ਆਪ ਨੂੰ ਵੇਖ ਕੇ।
ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ,
ਅਸੀਂ ਤੇਰੇ ਸਰੂਪ ਨੂੰ ਹੀ ਮਨ ਤਨ ਬਾਣੀ ਸਰੀਰ ਕਰਕੇ ਅੰਦਰ ਵੇਖਦੇ ਹਾਂ।
ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ।
ਹੇ ਮਹਾਰਾਜ, ਤੁਸੀਂ ਸਾਡੇ ਇਸ ਲੋਕ ਦੇ ਮਿੱਤਰ ਹੋ, ਤੁਸੀਂ ਮਾਤਾ ਦੇ ਗਰਭ ਦੇ ਸੱਜਣ ਹੋ, ਤੁਸੀਂ ਪਰਲੋਕ ਦੇ ਸਾਡੇ ਮਾਲਕ ਹੋ।
ਤੁਧ ਬਿਨ ਅਵਰ ਨਾ ਜਾਣਨਿਆ,
ਹੇ ਮਹਾਰਾਜ, ਆਪ ਤੋਂ ਬਿਨਾਂ ਅਸੀਂ ਤਾਂ ਕਿਸੇ ਨੇ ਸਿਆਣ ਗਿਆਨ ਨਹੀਂ ਪਾਈ, ਨਹੀਂ ਅਵਰ ਸਥਾਨ 'ਚ ਹੋਰ ਕਿਸੇ ਨੂੰ ਜਾਣਿਆ ਜਾਣਿਆ।
ਜਿਸ ਕੋ ਤੂੰ ਪ੍ਰਭ ਭਇਆ ਸਹਾਈ।
ਜਿਨ੍ਹਾਂ ਦੇ ਤੇ ਤਾਂ ਹੇ ਪ੍ਰਭੂ ਅਕਾਲ ਪੁਰਖ ਆਪ ਸਹਾਇਕ ਹੋਏ ਹੋ।
ਤਿਸ ਤੱਤੀ ਵਾਉ ਨਾ ਲੱਗੈ ਕਾਈ।
ਉਹਨਾਂ ਨੂੰ ਮਹਾਰਾਜ ਤੱਤੀ ਮਾਤਾ ਦੇ ਗਰਭ ਦੀ ਹਵਾ, ਇੱਥੇ ਦੁਨੀਆ ਦੀਆਂ ਲੋਆਂ ਦੀ ਹਵਾ, ਨਰਕ ਦੀ ਹਵਾ, ਕ੍ਰੋਧ ਦੀ ਹਵਾ, ਈਰਖਾ ਦੀ ਹਵਾ, ਮਾਇਆ ਦੇ ਮੋਹ ਦੀ ਹਵਾ, ਤੱਤੀ ਮਾਤਰ ਥੋੜੇ ਮਾਤਰ ਵੀ ਦੁੱਖ ਜਿਹੜਾ ਲੱਗਣਾ, ਕਾਈ ਕਿਸੇ ਪ੍ਰਕਾਰ ਵੀ ਅਵਿਦਿਆ ਦੀ ਛੋਈ ਕਰਕੇ ਯਾਨੀ ਕੋਈ ਨਹੀਂ ਲੱਗਦਾ।
ਤੂੰ ਸਾਹਿਬ ਸਰਨ ਸੁਖ ਦਾਤਾ,
ਹੇ ਮਹਾਰਾਜ, ਤੂੰ ਸਾਹਿਬ ਮਾਲਕ ਹੈ, ਸ਼ਰਨ ਆਇਆਂ ਨੂੰ ਸੁਖਾਂ ਦਾ ਦਾਤਾ ਹੈ।
ਸਤ ਸੰਗਤ ਜਪ ਪ੍ਰਗਟਾਵਣਿਆ।
ਜਿਹੜੇ ਮਹਾਰਾਜ ਸਤਸੰਗਤ ਦੁਆਰਾ ਆਪਦਾ ਸਿਮਰਨ ਕਰਦੇ ਆ, ਜਪਦੇ ਆ, ਉਹਨਾਂ ਦੇ ਅੰਦਰ ਤੁਸੀਂ ਆਪਣੇ ਸਰੂਪ ਨੂੰ ਪ੍ਰਗਟਾਵਣਿਆ, ਪ੍ਰਗਟ ਕਰਦੇ ਹੋ ਸੱਚੇ ਪਾਤਸ਼ਾਹ।
ਤੂੰ ਊਚ ਅਥਾਹੁ ਅਪਾਰ ਅਮੂਲਾ,
ਤੂੰ ਉੱਚਾ ਹੈ ਸੱਚੇ ਪਾਤਸ਼ਾਹ ਤਿੰਨਾਂ ਗੁਣਾਂ ਤੋਂ, ਅਤੇ ਅਥਾਹ ਹਾਥ ਨਹੀਂ ਪਾਇਆ ਜਾ ਸਕਦਾ ਸ਼ਕਤੀ ਬਿਰਤੀ ਕਰਕੇ, ਬੁੱਧੀ ਕਰਕੇ, ਟਰੱਕ ਤਕੜੀ 'ਚ ਪਾ ਕੇ ਸ਼ਾਸਤਰ ਪ੍ਰਮਾਣ ਨਾਲ ਤੋਲਿਆ ਨਹੀਂ ਜਾ ਸਕਦਾ, ਵਿਚਾਰਿਆ ਨਹੀਂ ਜਾਂਦਾ।
ਅਪਾਰ ਅਮੂਲਾ।
ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਅਮੋਲਾ ਕਿਸੇ ਮੁੱਲ ਦੇ ਵੱਟੇ, ਸਾਧਨਾ ਦੇ ਮੁੱਲ ਦੇ ਵੱਟੇ ਨਹੀਂ ਮਿਲਦਾ। ਜਿਵੇਂ 100 ਸਮੇਤ ਜੱਗ ਕਰੇ ਤਾਂ ਸਵਰਗ ਦਾ ਰਾਜ ਮਿਲ ਜਾਂਦਾ, ਇਉਂ ਨਹੀਂ ਤੂੰ ਮਿਲਦਾ, ਅਮੋਲਕ ਹੈ।
ਤੂੰ ਸਾਚਾ ਸਾਹਿਬ ਦਾਸ ਤੇਰਾ ਗੋਲਾ,
ਹੇ ਮਹਾਰਾਜ, ਤੂੰ ਸੱਚਾ ਸਾਰਿਆਂ ਦਾ ਮਾਲਕ ਹੈ, ਅਸੀਂ ਤੇਰੇ ਸੇਵਕ ਗੋਲੇ ਹਾਂ, ਦਾਸ ਹਾਂ ਸੱਚੇ ਪਾਤਸ਼ਾਹ, ਦਾਸਾਂ ਦੇ ਦਾਸ ਟਹਿਲੂਏ ਹਾਂ।
ਤੂੰ ਮੀਰਾ ਸਾਚੀ ਠਕੁਰਾਈ।
ਤੂੰ ਤਾਂ ਮਹਾਰਾਜ ਸੱਚਾ ਪਾਤਸ਼ਾਹ ਮੀਰਾ ਪਾਤਸ਼ਾਹ ਹੈ, ਆਪ ਦੀ ਸੱਚੀ ਠਕਰਾਈ ਪਾਤਸ਼ਾਹੀ ਹੈ, ਹਕੂਮਤ ਹੈ।
ਨਾਨਕ ਬਲ ਬਲ ਜਾਵਣਿਆ,
ਜਿਸ ਨੂੰ ਹੁਕਮ ਹੁੰਦਾ ਉਦੋਂ ਸੱਚੇ ਪਾਤਸ਼ਾਹ ਕੋਈ ਠਹਿਰ ਨਹੀਂ ਸਕਦਾ। ਰਾਣਾ ਰਾਵ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਇਹ ਸੱਚੀ ਤੇਰੀ ਠਕਰਾਈ ਹੈ, ਪਾਤਸ਼ਾਹੀ ਹੈ, ਹੁਕਮ ਹੈ, ਕੋਈ ਤੇਰੇ ਹੁਕਮ ਤੋਂ ਬਾਅਦ ਰਹਿ ਨਹੀਂ ਸਕਦਾ ਹੈ ਆਪਦੇ ਮਾਣ ਦੇ ਸਹਿਤ।
ਨਾਨਕ ਬਲ ਬਲ ਜਾਵਣਿਆ।
ਸਤਿਗੁਰੂ ਜੀ ਕਹਿੰਦੇ ਨੇ ਆਪ ਤੋਂ ਬਲਿਹਾਰ ਬਲਿਹਾਰ ਮਨ ਬਾਣੀ ਸਰੀਰ ਕਰਕੇ ਜਾਣਾ ਕਰੀਏ ਜੀ।